ਸਰ, ਦੱਸ ਜੀ, ਅੱਜ ਜਾਗਰੂਕਤਾ ਵੈਨਾਂ ਚਾਲੂ ਤਿਆਰੀ ਕੀਤੀ ਹੈਗੀ।
ਜ਼ਿਲ੍ਹਾ ਗੁਰਦਾਸਪੁਰ ਵੱਲੋਂ ਸਟਬਲ ਮੈਨੇਜਮੈਂਟ ਵਾਸਤੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਗਤੀਵਿਧੀਆਂ ਚੱਲ ਰਹੀਆਂ ਹਨ। ਸੋ ਅਸੀਂ ਪਿੰਡਵਾਰ ਆਪਣੇ ਕਮੇਟੀਆਂ ਵੀ ਬਣੀਆਂ ਨੇ, ਪਿੰਡਵਾਰ ਕਮੇਟੀਆਂ ਹੈ, ਕਲਸਟਰ ਵਾਈਜ਼ ਕਮੇਟੀਆਂ ਹੈ, ਸਬ ਡਿਵੀਜ਼ਨ ਲੈਵਲ ਤੇ ਤੇ ਫਿਰ ਸਾਡੇ ਜ਼ਿਲ੍ਹਾ ਲੈਵਲ ਤੇ ਕਮੇਟੀਆਂ, ਜਿਨ੍ਹਾਂ ਦੀ ਮੇਨ ਡਿਊਟੀ ਹੈ ਕਿ ਉਹਨਾਂ ਨੇ ਗਰਾਊਂਡ ਤੇ ਜਾ ਕੇ ਕਿਸਾਨਾਂ ਨੂੰ ਸੁਚੇਤ ਕਰਨਾ ਹੈ ਐਂਡ ਉਹਨਾਂ ਨੂੰ ਇਸ ਚੀਜ਼ ਵਾਸਤੇ ਪ੍ਰੇਰਿਤ ਕਰਨਾ ਹੈ ਕਿ ਉਹ ਜੋ ਪਿੱਛੇ ਪਰਾਲੀ ਬਚਦੀ ਹੈ, ਉਸ ਨੂੰ ਅੱਗ ਨਾ ਲਾਉਣ। ਸੋ ਸਾਡੇ ਕੋਲ ਜਿੰਨੀ ਵੀ ਮਸ਼ੀਨਰੀ ਹੈ, ਅਸੀਂ ਉਸ ਦੀ ਵੀ ਪਿੰਡਵਾਰ ਐਲੋਕੇਸ਼ਨ ਕਰ ਦਿੱਤੀ ਹੈ। ਸੋ ਇਹਨਾਂ ਲੜੀਆਂ ਦੇ ਚੱਲਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਖੇਤੀਬਾੜੀ ਵਿਭਾਗ ਵੱਲੋਂ ਸਾਂਝੇ ਤੌਰ ਤੇ ਪ੍ਰਚਾਰ ਹਿੱਤ ਇਹ ਵੈਨਸ ਤਿੰਨ ਅਸੀਂ ਅੱਜ ਰਵਾਨਾ ਕੀਤੀਆਂ ਨੇ। ਇਹ ਸਾਡੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਵਿੱਚ ਦੌਰਾ ਕਰਨਗੀਆਂ ਐਂਡ ਜੋ ਸਰਕਾਰ ਦਾ ਸੁਨੇਹਾ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਸੁਨੇਹਾ ਹੈ, ਕਿਸਾਨਾਂ ਨੂੰ ਸਟਬਲ ਮੈਨੇਜਮੈਂਟ ਪ੍ਰਤੀ ਸੁਚੇਤ ਕਰਨਾ ਹੈ, ਸੈਂਸਿਟਾਈਜ਼ ਕਰਨਾ, ਤਾਂ ਜੋ ਉਹ ਪਰਾਲੀ ਨੂੰ ਅੱਗ ਨਾ ਲਾਉਣ, ਜਿਹਦੇ ਨਾਲ ਕਿ ਉਹ ਆਪਣੇ ਖੁਦ ਦਾ ਅਤੇ ਵਾਤਾਵਰਨ ਦਾ ਬਚਾਅ ਕਰ ਸਕਣ।
ਸਰ, ਟੀਮਾਂ ਦਾ ਵੀ ਗਠਨ ਕੀਤਾ ਗਿਆ ਜਿਹੜੇ ਪਿੰਡਾਂ?
ਹਾਂਜੀ, ਪਿੰਡਵਾਰ ਟੀਮਾਂ ਦਾ ਗਠਨ ਹੋ ਚੁੱਕਾ ਹੈ ਐਂਡ ਇਸ ਦੀ ਸੂਚਨਾ ਅਸੀਂ ਪੰਚਾਇਤਾਂ ਦੇ ਨਾਲ ਪਿੰਡ ਪੱਧਰ ਦੇ ਉੱਤੇ ਅਤੇ ਕਿਸਾਨਾਂ ਦੇ ਨਾਲ ਸ਼ੇਅਰ ਵੀ ਕੀਤੀ ਹੈ। ਜਿਹੜੀਆਂ ਮਸ਼ੀਨਸ ਐਲੋਕੇਟ ਕੀਤੀਆਂ ਨੇ ਹਰ ਪਿੰਡ ਨੂੰ, ਤਾਂ ਜੋ ਕੋਈ ਵੀ ਕਿਸਾਨ, ਜਿਸ ਕਿਸੇ ਨੇ ਵੀ ਫਸਲ ਦੀ ਕਟਾਈ ਤੋਂ ਬਾਅਦ ਮਸ਼ੀਨ ਦੀ ਵਰਤੋਂ ਕਰਨੀ ਹੈ, ਤਾਂ ਉਹ ਨੰਬਰਾਂ ਉੱਪਰ ਸੰਪਰਕ ਕਰਕੇ ਮਸ਼ੀਨ ਹਾਸਲ ਕਰਕੇ ਆਪਣੀ ਜਿਹੜੀ ਪਰਾਲੀ ਹੈ, ਉਹਦੀ ਸਾਂਭ ਸੰਭਾਲ ਕਰ ਸਕਦਾ ਹੈ।
ਕਿਸਾਨਾਂ ਦਾ ਕੋਈ ਸਨਮਾਨ ਵੀ ਕੀਤਾ ਜਾ ਰਿਹਾ ਜਿਹਨਾਂ ਨੇ ਪਹਿਲਾਂ ਦੁਬਾਰਾ ਅੱਗ ਨਹੀਂ ਲਾਈ?
ਜਿਨ੍ਹਾਂ ਨੇ ਪਿਛਲੇ ਸੀਜ਼ਨ ਦੌਰਾਨ ਆਪਣੀ ਇਹ ਜ਼ਿੰਮੇਵਾਰੀ ਬਾਖੂਬੀ ਨਿਭਾਈ ਹੈ, ਉਹਨਾਂ ਨੂੰ ਜਿੰਨੇ ਵੀ ਸਾਡੇ ਪਿੰਡ ਪੱਧਰ ਤੇ ਫੰਕਸ਼ਨ ਹੋ ਰਹੇ ਨੇ, ਅਸੀਂ ਉਹਨਾਂ ਕਿਸਾਨਾਂ ਦਾ ਸਨਮਾਨ ਵੀ ਕਰ ਰਹੇ ਹਾਂ।
ਸਰ, ਦੱਸ ਜੀ, ਅੱਜ ਜਾਗਰੂਕਤਾ ਵੈਨਾਂ ਚਾਲੂ ਤਿਆਰੀ ਕੀਤੀ ਹੈਗੀ।
ਜ਼ਿਲ੍ਹਾ ਗੁਰਦਾਸਪੁਰ ਵੱਲੋਂ ਸਟਬਲ ਮੈਨੇਜਮੈਂਟ ਵਾਸਤੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਗਤੀਵਿਧੀਆਂ ਚੱਲ ਰਹੀਆਂ ਹਨ। ਸੋ ਅਸੀਂ ਪਿੰਡਵਾਰ ਆਪਣੇ ਕਮੇਟੀਆਂ ਵੀ ਬਣੀਆਂ ਨੇ, ਪਿੰਡਵਾਰ ਕਮੇਟੀਆਂ ਹੈ, ਕਲਸਟਰ ਵਾਈਜ਼ ਕਮੇਟੀਆਂ ਹੈ, ਸਬ ਡਿਵੀਜ਼ਨ ਲੈਵਲ ਤੇ ਤੇ ਫਿਰ ਸਾਡੇ ਜ਼ਿਲ੍ਹਾ ਲੈਵਲ ਤੇ ਕਮੇਟੀਆਂ, ਜਿਨ੍ਹਾਂ ਦੀ ਮੇਨ ਡਿਊਟੀ ਹੈ ਕਿ ਉਹਨਾਂ ਨੇ ਗਰਾਊਂਡ ਤੇ ਜਾ ਕੇ ਕਿਸਾਨਾਂ ਨੂੰ ਸੁਚੇਤ ਕਰਨਾ ਹੈ ਐਂਡ ਉਹਨਾਂ ਨੂੰ ਇਸ ਚੀਜ਼ ਵਾਸਤੇ ਪ੍ਰੇਰਿਤ ਕਰਨਾ ਹੈ ਕਿ ਉਹ ਜੋ ਪਿੱਛੇ ਪਰਾਲੀ ਬਚਦੀ ਹੈ, ਉਸ ਨੂੰ ਅੱਗ ਨਾ ਲਾਉਣ। ਸੋ ਸਾਡੇ ਕੋਲ ਜਿੰਨੀ ਵੀ ਮਸ਼ੀਨਰੀ ਹੈ, ਅਸੀਂ ਉਸ ਦੀ ਵੀ ਪਿੰਡਵਾਰ ਐਲੋਕੇਸ਼ਨ ਕਰ ਦਿੱਤੀ ਹੈ। ਸੋ ਇਹਨਾਂ ਲੜੀਆਂ ਦੇ ਚੱਲਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਖੇਤੀਬਾੜੀ ਵਿਭਾਗ ਵੱਲੋਂ ਸਾਂਝੇ ਤੌਰ ਤੇ ਪ੍ਰਚਾਰ ਹਿੱਤ ਇਹ ਵੈਨਸ ਤਿੰਨ ਅਸੀਂ ਅੱਜ ਰਵਾਨਾ ਕੀਤੀਆਂ ਨੇ। ਇਹ ਸਾਡੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਵਿੱਚ ਦੌਰਾ ਕਰਨਗੀਆਂ ਐਂਡ ਜੋ ਸਰਕਾਰ ਦਾ ਸੁਨੇਹਾ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਸੁਨੇਹਾ ਹੈ, ਕਿਸਾਨਾਂ ਨੂੰ ਸਟਬਲ ਮੈਨੇਜਮੈਂਟ ਪ੍ਰਤੀ ਸੁਚੇਤ ਕਰਨਾ ਹੈ, ਸੈਂਸਿਟਾਈਜ਼ ਕਰਨਾ, ਤਾਂ ਜੋ ਉਹ ਪਰਾਲੀ ਨੂੰ ਅੱਗ ਨਾ ਲਾਉਣ, ਜਿਹਦੇ ਨਾਲ ਕਿ ਉਹ ਆਪਣੇ ਖੁਦ ਦਾ ਅਤੇ ਵਾਤਾਵਰਣ ਦਾ ਬਚਾਅ ਕਰ ਸਕਣ।
ਸਰ, ਟੀਮਾਂ ਦਾ ਵੀ ਗਠਨ ਕੀਤਾ ਗਿਆ ਜਿਹੜੇ ਪਿੰਡਾਂ?
ਹਾਂਜੀ, ਪਿੰਡਵਾਰ ਟੀਮਾਂ ਦਾ ਗਠਨ ਹੋ ਚੁੱਕਾ ਹੈ ਐਂਡ ਇਸ ਦੀ ਸੂਚਨਾ ਅਸੀਂ ਪੰਚਾਇਤਾਂ ਦੇ ਨਾਲ ਪਿੰਡ ਪੱਧਰ ਦੇ ਉੱਤੇ ਅਤੇ ਕਿਸਾਨਾਂ ਦੇ ਨਾਲ ਸ਼ੇਅਰ ਵੀ ਕੀਤੀ ਹੈ। ਜਿਹੜੀਆਂ ਮਸ਼ੀਨਸ ਐਲੋਕੇਟ ਕੀਤੀਆਂ ਨੇ ਹਰ ਪਿੰਡ ਨੂੰ, ਤਾਂ ਜੋ ਕੋਈ ਵੀ ਕਿਸਾਨ ਜਿਸ ਕਿਸੇ ਨੇ ਵੀ ਫਸਲ ਦੀ ਕਟਾਈ ਤੋਂ ਬਾਅਦ ਮਸ਼ੀਨ ਦੀ ਵਰਤੋਂ ਕਰਨੀ ਹੈ ਤਾਂ ਉਹ ਨੰਬਰਾਂ ਉੱਪਰ ਸੰਪਰਕ ਕਰਕੇ ਮਸ਼ੀਨ ਹਾਸਲ ਕਰਕੇ ਆਪਣੀ ਜਿਹੜੀ ਪਰਾਲੀ ਹੈ ਉਹਦੀ ਸਾਂਭ ਸੰਭਾਲ ਕਰ ਸਕਦਾ ਹੈ।
ਕਿਸਾਨਾਂ ਦਾ ਕੋਈ ਸਨਮਾਨ ਵੀ ਕੀਤਾ ਜਾ ਰਿਹਾ ਜਿਹਨਾਂ ਨੇ ਪਹਿਲਾਂ ਦੁਬਾਰਾ ਅੱਗ ਨਹੀਂ ਲਾਈ?
ਜਿਨ੍ਹਾਂ ਨੇ ਪਿਛਲੇ ਸੀਜ਼ਨ ਦੌਰਾਨ ਆਪਣੀ ਇਹ ਜ਼ਿੰਮੇਵਾਰੀ ਬਾਖੂਬੀ ਨਿਭਾਈ ਹੈ, ਉਹਨਾਂ ਨੂੰ ਜਿੰਨੇ ਵੀ ਸਾਡੇ ਪਿੰਡ ਪੱਧਰ ਤੇ ਫੰਕਸ਼ਨ ਹੋ ਰਹੇ ਨੇ, ਅਸੀਂ ਉਹਨਾਂ ਕਿਸਾਨਾਂ ਦਾ ਸਨਮਾਨ ਵੀ ਕਰ ਰਹੇ ਹਾਂ।
ਸਰ, ਦੱਸ ਦਿਓ ਜੀ, ਅੱਜ ਜਾਗਰੂਕਤਾ ਵੈਨ ਚਾਲੂ ਤਿਆਰੀ ਕੀਤੀ ਹੈਗੀ।
ਜ਼ਿਲ੍ਹਾ Gurdaspur ਵੱਲੋਂ ਸਟਬਲ ਮੈਨੇਜਮੈਂਟ ਵਾਸਤੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਗਤੀਵਿਧੀਆਂ ਚੱਲ ਰਹੀਆਂ ਹਨ। ਸੋ ਅਸੀਂ ਪਿੰਡਵਾਰ ਆਪਣੇ ਕਮੇਟੀਆਂ ਵੀ ਬਣੀਆਂ ਨੇ, ਪਿੰਡਵਾਰ ਕਮੇਟੀਆਂ ਹੈ, ਕਲਸਟਰ ਵਾਈਜ਼ ਕਮੇਟੀਆਂ ਹੈ, ਸਬ ਡਿਵੀਜ਼ਨ ਲੈਵਲ ਤੇ ਤੇ ਫਿਰ ਸਾਡੇ ਜ਼ਿਲ੍ਹਾ ਲੈਵਲ ਤੇ ਕਮੇਟੀਆਂ, ਜਿਨ੍ਹਾਂ ਦੀ ਮੇਨ ਡਿਊਟੀ ਹੈ ਕਿ ਉਹਨਾਂ ਨੇ ਗਰਾਊਂਡ ਤੇ ਜਾ ਕੇ ਕਿਸਾਨਾਂ ਨੂੰ ਸੁਚੇਤ ਕਰਨਾ ਹੈ ਐਂਡ ਉਹਨਾਂ ਨੂੰ ਇਸ ਚੀਜ਼ ਵਾਸਤੇ ਪ੍ਰੇਰਿਤ ਕਰਨਾ ਹੈ ਕਿ ਉਹ ਜੋ ਪਿੱਛੇ ਪਰਾਲੀ ਬਚਦੀ ਹੈ ਉਸ ਨੂੰ ਅੱਗ ਨਾ ਲਾਉਣ। ਸੋ ਸਾਡੇ ਕੋਲ ਜਿੰਨੀ ਵੀ ਮਸ਼ੀਨਰੀ ਹੈ, ਅਸੀਂ ਉਸ ਦੀ ਵੀ ਪਿੰਡਵਾਰ ਐਲੋਕੇਸ਼ਨ ਕਰ ਦਿੱਤੀ ਹੈ। ਸੋ ਇਹਨਾਂ ਲੜੀਆਂ ਦੇ ਚੱਲਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਖੇਤੀਬਾੜੀ ਵਿਭਾਗ ਵੱਲੋਂ ਸਾਂਝੇ ਤੌਰ ਤੇ ਪ੍ਰਚਾਰ ਹਿੱਤ ਇਹ ਵੈਨਸ ਤਿੰਨ ਅਸੀਂ ਅੱਜ ਰਵਾਨਾ ਕੀਤੀਆਂ ਨੇ। ਇਹ ਸਾਡੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਵਿੱਚ ਦੌਰਾ ਕਰਨਗੀਆਂ ਐਂਡ ਜੋ ਸਰਕਾਰ ਦਾ ਸੁਨੇਹਾ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਸੁਨੇਹਾ ਹੈ, ਕਿਸਾਨਾਂ ਨੂੰ ਸਟਬਲ ਮੈਨੇਜਮੈਂਟ ਪ੍ਰਤੀ ਸੁਚੇਤ ਕਰਨਾ ਹੈ, ਸੈਂਸਿਟਾਈਜ਼ ਕਰਨਾ, ਤਾਂ ਜੋ ਉਹ ਪਰਾਲੀ ਨੂੰ ਅੱਗ ਨਾ ਲਾਉਣ, ਜਿਹਦੇ ਨਾਲ ਕਿ ਉਹ ਆਪਣੇ ਖੁਦ ਦਾ ਅਤੇ ਵਾਤਾਵਰਣ ਦਾ ਬਚਾਅ ਕਰ ਸਕਣ।
ਸਰ, ਟੀਮਾਂ ਦਾ ਵੀ ਗਠਨ ਕੀਤਾ ਗਿਆ ਜਿਹੜੇ ਪਿੰਡਾਂ?
ਹਾਂਜੀ, ਪਿੰਡਵਾਰ ਟੀਮਾਂ ਦਾ ਗਠਨ ਹੋ ਚੁੱਕਾ ਹੈ ਐਂਡ ਇਸ ਦੀ ਸੂਚਨਾ ਅਸੀਂ ਪੰਚਾਇਤਾਂ ਦੇ ਨਾਲ ਪਿੰਡ ਪੱਧਰ ਦੇ ਉੱਤੇ ਅਤੇ ਕਿਸਾਨਾਂ ਦੇ ਨਾਲ ਸ਼ੇਅਰ ਵੀ ਕੀਤੀ ਹੈ। ਜਿਹੜੀਆਂ ਮਸ਼ੀਨਸ ਐਲੋਕੇਟ ਕੀਤੀਆਂ ਨੇ ਹਰ ਪਿੰਡ ਨੂੰ, ਤਾਂ ਜੋ ਕੋਈ ਵੀ ਕਿਸਾਨ ਜਿਸ ਕਿਸੇ ਨੇ ਵੀ ਫਸਲ ਦੀ ਕਟਾਈ ਤੋਂ ਬਾਅਦ ਮਸ਼ੀਨ ਦੀ ਵਰਤੋਂ ਕਰਨੀ ਹੈ ਤਾਂ ਉਹ ਨੰਬਰਾਂ ਉੱਪਰ ਸੰਪਰਕ ਕਰਕੇ ਮਸ਼ੀਨ ਹਾਸਲ ਕਰਕੇ ਆਪਣੀ ਜਿਹੜੀ ਪਰਾਲੀ ਹੈ, ਉਹਦੀ ਸਾਂਭ ਸੰਭਾਲ ਕਰ ਸਕਦਾ ਹੈ।
ਕਿਸਾਨਾਂ ਦਾ ਕੋਈ ਸਨਮਾਨ ਵੀ ਕੀਤਾ ਜਾ ਰਿਹਾ ਜਿਹਨਾਂ ਨੇ ਪਹਿਲਾਂ ਦੁਬਾਰਾ ਅੱਗ ਨਹੀਂ ਲਾਈ?
ਜਿਨ੍ਹਾਂ ਨੇ ਪਿਛਲੇ ਸੀਜ਼ਨ ਦੌਰਾਨ ਆਪਣੀ ਇਹ ਜ਼ਿੰਮੇਵਾਰੀ ਬਾਖੂਬੀ ਨਿਭਾਈ ਹੈ, ਉਹਨਾਂ ਨੂੰ ਜਿੰਨੇ ਵੀ ਸਾਡੇ ਪਿੰਡ ਪੱਧਰ ਤੇ ਫੰਕਸ਼ਨ ਹੋ ਰਹੇ ਨੇ, ਅਸੀਂ ਉਹਨਾਂ ਕਿਸਾਨਾਂ ਦਾ ਸਨਮਾਨ ਵੀ ਕਰ ਰਹੇ ਹਾਂ।
ਸਰ, ਦੱਸ ਦਿਓ ਜੀ, ਅੱਜ ਜਾਗਰੂਕਤਾ ਵੈਨ ਚਾਲੂ ਰੈਲੀ ਕੀਤੀ ਹੈਗੀ।
ਜ਼ਿਲ੍ਹਾ ਗੁਰਦਾਸਪੁਰ ਵੱਲੋਂ ਸਟਬਲ ਮੈਨੇਜਮੈਂਟ ਵਾਸਤੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਗਤੀਵਿਧੀਆਂ ਚੱਲ ਰਹੀਆਂ ਹਨ। ਸੋ ਅਸੀਂ ਪਿੰਡਵਾਰ ਆਪਣੇ ਕਮੇਟੀਆਂ ਵੀ ਬਣੀਆਂ ਨੇ, ਪਿੰਡਵਾਰ ਕਮੇਟੀਆਂ ਹੈ, ਕਲਸਟਰ ਵਾਈਜ਼ ਕਮੇਟੀਆਂ ਹੈ, ਸਬ ਡਿਵੀਜ਼ਨ ਲੈਵਲ ਤੇ ਤੇ ਫਿਰ ਸਾਡੇ ਜ਼ਿਲ੍ਹਾ ਲੈਵਲ ਤੇ ਕਮੇਟੀਆਂ, ਜਿਨ੍ਹਾਂ ਦੀ ਮੇਨ ਡਿਊਟੀ ਹੈ ਕਿ ਉਹਨਾਂ ਨੇ ਗਰਾਊਂਡ ਤੇ ਜਾ ਕੇ ਕਿਸਾਨਾਂ ਨੂੰ ਸੁਚੇਤ ਕਰਨਾ ਹੈ ਐਂਡ ਉਹਨਾਂ ਨੂੰ ਇਸ ਚੀਜ਼ ਵਾਸਤੇ ਪ੍ਰੇਰਿਤ ਕਰਨਾ ਹੈ ਕਿ ਉਹ ਜੋ ਪਿੱਛੇ ਪਰਾਲੀ ਬਚਦੀ ਹੈ, ਉਸ ਨੂੰ ਅੱਗ ਨਾ ਲਾਉਣ। ਸੋ ਸਾਡੇ ਕੋਲ ਜਿੰਨੀ ਵੀ ਮਸ਼ੀਨਰੀ ਹੈ, ਅਸੀਂ ਉਸ ਦੀ ਵੀ ਪਿੰਡਵਾਰ ਐਲੋਕੇਸ਼ਨ ਕਰ ਦਿੱਤੀ ਹੈ। ਸੋ ਇਹਨਾਂ ਲੜੀਆਂ ਦੇ ਚੱਲਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਖੇਤੀਬਾੜੀ ਵਿਭਾਗ ਵੱਲੋਂ ਸਾਂਝੇ ਤੌਰ ਤੇ ਪ੍ਰਚਾਰ ਹਿੱਤ ਇਹ ਵੈਨਸ ਤਿੰਨ ਅਸੀਂ ਅੱਜ ਰਵਾਨਾ ਕੀਤੀਆਂ ਨੇ। ਇਹ ਸਾਡੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਵਿੱਚ ਦੌਰਾ ਕਰਨਗੀਆਂ ਐਂਡ ਜੋ ਸਰਕਾਰ ਦਾ ਸੁਨੇਹਾ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਸੁਨੇਹਾ ਹੈ, ਕਿਸਾਨਾਂ ਨੂੰ ਸਟਬਲ ਮੈਨੇਜਮੈਂਟ ਪ੍ਰਤੀ ਸੁਚੇਤ ਕਰਨਾ ਹੈ, ਸੈਂਸਿਟਾਈਜ਼ ਕਰਨਾ, ਤਾਂ ਜੋ ਉਹ ਪਰਾਲੀ ਨੂੰ ਅੱਗ ਨਾ ਲਾਉਣ, ਜਿਹਦੇ ਨਾਲ ਕਿ ਉਹ ਆਪਣੇ ਖੁਦ ਦਾ ਅਤੇ ਵਾਤਾਵਰਨ ਦਾ ਬਚਾਅ ਕਰ ਸਕਣ।
ਸਰ, ਟੀਮਾਂ ਦਾ ਵੀ ਗਠਨ ਕੀਤਾ ਗਿਆ ਜਿਹੜੇ ਪਿੰਡਾਂ?
ਹਾਂਜੀ, ਪਿੰਡਵਾਰ ਟੀਮਾਂ ਦਾ ਗਠਨ ਹੋ ਚੁੱਕਾ ਹੈ ਐਂਡ ਇਸ ਦੀ ਸੂਚਨਾ ਅਸੀਂ ਪੰਚਾਇਤਾਂ ਦੇ ਨਾਲ ਪਿੰਡ ਪੱਧਰ ਤੇ ਉੱਤੇ ਅਤੇ ਕਿਸਾਨਾਂ ਦੇ ਨਾਲ ਸ਼ੇਅਰ ਵੀ ਕੀਤੀ ਹੈ। ਜਿਹੜੀਆਂ ਮਸ਼ੀਨਸ ਐਲੋਕੇਟ ਕੀਤੀਆਂ ਨੇ ਹਰ ਪਿੰਡ ਨੂੰ, ਤਾਂ ਜੋ ਕੋਈ ਵੀ ਕਿਸਾਨ ਜਿਸ ਕਿਸੇ ਨੇ ਵੀ ਫਸਲ ਦੀ ਕਟਾਈ ਤੋਂ ਬਾਅਦ ਮਸ਼ੀਨ ਦੀ ਵਰਤੋਂ ਕਰਨੀ ਹੈ, ਤਾਂ ਉਹ ਨੰਬਰਾਂ ਉੱਪਰ ਸੰਪਰਕ ਕਰਕੇ ਮਸ਼ੀਨ ਹਾਸਲ ਕਰਕੇ ਆਪਣੀ ਜਿਹੜੀ ਪਰਾਲੀ ਹੈ, ਉਹਦੀ ਸਾਂਭ ਸੰਭਾਲ ਕਰ ਸਕਦਾ ਹੈ।
ਕਿਸਾਨਾਂ ਦਾ ਕੋਈ ਸਨਮਾਨ ਵੀ ਕੀਤਾ ਜਾ ਰਿਹਾ ਜਿਹਨਾਂ ਨੇ ਪਹਿਲਾਂ ਦੁਬਾਰਾ ਅੱਗ ਨਹੀਂ ਲਾਈ?
ਜਿਨ੍ਹਾਂ ਨੇ ਪਿਛਲੇ ਸੀਜ਼ਨ ਦੌਰਾਨ ਆਪਣੀ ਇਹ ਜ਼ਿੰਮੇਵਾਰੀ ਬਾਖੂਬੀ ਨਿਭਾਈ ਹੈ, ਉਹਨਾਂ ਨੂੰ ਜਿੰਨੇ ਵੀ ਸਾਡੇ ਪਿੰਡ ਪੱਧਰ ਤੇ ਫੰਕਸ਼ਨ ਹੋ ਰਹੇ ਨੇ, ਅਸੀਂ ਉਹਨਾਂ ਕਿਸਾਨਾਂ ਦਾ ਸਨਮਾਨ ਵੀ ਕਰ ਰਹੇ ਹਾਂ।